ਅਕਾਲੀ ਦਲ ਪਾਰਟੀ ਦਾ ਤੁਹਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਭੱਠਾ ਬਿਠਾਤਾ। ਤੁਹਾਡਾ ਕੋਈ ਦੋਸ਼ ਨਹੀਂ, ਤੁਸੀਂ ਤਾਂ ਜਿਹੜੀ ਸ਼ਹੀਦਾਂ ਦੀ ਪਾਰਟੀ ਸੀ ਉਹਦੇ 'ਚ ਕੰਮ ਕੀਤਾ। ਪਰ ਮੈਂ ਤੁਹਾਨੂੰ ਅੱਜ ਬੇਨਤੀ ਕਰਦਾ, ਇਹਦੇ ਨਾਲ ਭਾਈ ਜੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਊਗੀ, ਥੋੜੀ ਬਹੁਤੀ ਆਕੜ ਸੁਖਬੀਰ ਸਿੰਘ ਬਾਦਲ ਨੂੰ ਵੀ ਆਊਗੀ, ਪਰ ਵੈਸੇ ਉਹਨੂੰ ਆਉਂਦੀ ਦੀਂਹਦੀ ਨਹੀਂ ਜੇ ਆਉਂਦੀ।
ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਜ਼ਰੂਰ ਦੇਖਿਓ। ਦੋਸਤੋ, ਜਿਵੇਂ ਆਪਾਂ ਜਾਣਦੇ ਹਾਂ ਕਿ ਲੋਕ ਸਭਾ ਚੋਣਾਂ ਹੋਣ ਜਾ ਰਹੀਆਂ ਨੇ। ਲੋਕ ਸਭਾ ਚੋਣਾਂ ਨੂੰ ਲੈ ਕੇ ਦੋਸਤੋ ਪੰਜਾਬ ਦੀਆਂ ਸਾਰੀਆਂ ਹੀ ਪਾਰਟੀਆਂ ਦੇ ਲੀਡਰਾਂ ਦਾ ਚੋਣ ਪ੍ਰਚਾਰ ਤੇ ਪੂਰਾ ਜ਼ੋਰ ਲੱਗਿਆ ਹੈ। ਉੱਥੇ ਦੋਸਤੋ ਸਾਰੀਆਂ ਹੀ ਪਾਰਟੀਆਂ ਦੇ ਲੀਡਰ ਇੱਕ ਦੂਜੇ ਦੀਆਂ ਪਾਰਟੀਆਂ ਦੇ ਲੀਡਰਾਂ ਉੱਪਰ ਸਵਾਲ ਚੁੱਕ ਰਹੇ ਨੇ। ਹਲਕਾ ਸੰਗਰੂਰ ਤੋਂ ਦੋਸਤੋ ਆਮ ਆਦਮੀ ਪਾਰਟੀ ਦੇ ਉਮੀਦਵਾਰ meet hayer ਨੇ ਸੁਖਬੀਰ ਸਿੰਘ ਬਾਦਲ ਬਾਰੇ ਵੱਡੇ ਸਵਾਲ ਚੁੱਕੇ ਨੇ। ਆਓ ਦੋਸਤੋ, ਪਹਿਲਾਂ ਤੁਸੀਂ ਵੀ ਦੇਖੋ ਪੂਰੀ ਵੀਡੀਓ।
ਅਕਾਲੀ ਦਲ ਪਾਰਟੀ ਦਾ ਤੁਹਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਭੱਠਾ ਬਿਠਾਤਾ। ਤੁਹਾਡਾ ਕੋਈ ਦੋਸ਼ ਨਹੀਂ, ਤੁਸੀਂ ਤਾਂ ਜਿਹੜੀ ਸ਼ਹੀਦਾਂ ਦੀ ਪਾਰਟੀ ਸੀ ਉਹਦੇ 'ਚ ਕੰਮ ਕੀਤਾ। ਪਰ ਮੈਂ ਤੁਹਾਨੂੰ ਅੱਜ ਬੇਨਤੀ ਕਰਦਾ, ਇਹਦੇ ਨਾਲ ਭਾਈ ਜੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਊਗੀ, ਥੋੜੀ ਬਹੁਤੀ ਆਕੜ ਸੁਖਬੀਰ ਸਿੰਘ ਬਾਦਲ ਨੂੰ ਵੀ ਆਊਗੀ, ਪਰ ਵੈਸੇ ਉਹਨੂੰ ਆਉਂਦੀ ਦੀਂਹਦੀ ਨਹੀਂ। ਜੇ ਆਉਂਦੀ ਹੁੰਦੀ ਤਾਂ ਇਹ ਲੱਗਦਾ ਸੀ 2017 'ਚ ਵੀ ਅਕਾਲੀ ਦਲ ਬਹੁਤ ਥੱਲੇ ਚਲਾ ਗਿਆ, 14 ਸੀਟਾਂ ਰਹਿ ਗਈਆਂ। ਉਦੋਂ ਬਾਅਦ 2019 'ਚ 2 ਰਹਿ ਗਈ ਐਮਪੀ, ਤੇ 2022 'ਚ ਲੱਗਦਾ ਸੀ ਵੀ ਸ਼ਾਇਦ ਹੁਣ ਮਾੜਾ ਮੋਟਾ ਰਿਵਾਈਵ ਕਰ ਜੇ, 3 ਰਹਿ ਗਈਆਂ। ਤੇ ਐਤਕੀ ਮੈਨੂੰ ਲੱਗਦਾ ਆ 2024 'ਚ ਇੱਕ ਵੀ ਨਹੀਂ ਆਉਂਦੀ, ਕਿਉਂਕਿ ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ, ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ। ਇਸੇ ਕਰਕੇ ਜਿੱਤਿਆ ਹੋਇਆ ਐਮਪੀ ਹੋਵੇ, ਪਾਰਟੀ ਪ੍ਰਧਾਨ ਹੋਵੇ ਤੇ ਇਲੈਕਸ਼ਨ ਲੜਨ ਤੋਂ ਜਵਾਬ ਦੇ ਜੇ, ਉਹਨੂੰ ਪਤਾ ਹੈ ਤੇ ਬੀਬਾ ਨੂੰ ਵੀ ਪਤਾ ਹੈ। ਇਸੇ ਕਰਕੇ ਡਰਦੀ ਟਿਕਟ ਨਾ ਦਿੱਤੀ ਸੀ ਕਰਦੀ, ਕਦੇ ਬਠਿੰਡਾ ਸੋਚਦੇ ਸੀ, ਕਦੇ ਖਡੂਰ ਸਾਹਿਬ, ਕਦੇ ਫਿਰੋਜ਼ਪੁਰ। ਪਰ ਮੈਂ ਫਿਰ ਵੀ ਸਮਝਦਾ ਕਿ ਚੰਗਾ ਫੈਸਲਾ ਲਿਆ, ਕਿਉਂਕਿ ਜਦੋਂ ਹਾਰਨਾ ਹੀ ਆ ਫਿਰ ਘਰੋਂ ਦੂਰ ਜਾ ਕੇ ਕਾਹਨੂੰ ਹਾਰਨਾ, ਬਠਿੰਡਿਓਂ ਹਾਰ ਲੈਣ। ਸੋ ਬਹੁਤ ਵਧੀਆ ਫੈਸਲਾ ਬੀਬਾ ਜੀ ਦਾ। ਪਰ ਜ਼ਮਾਨਤ ਜ਼ਬਤ, ਜਿੱਤ ਹਾਰ ਵਾਲੀ ਗੱਲ ਤਾਂ ਦੂਰ, ਅਕਾਲੀ ਦਲ ਦੀ 13 ਤੋਂ 13 ਤੇ ਜ਼ਮਾਨਤ ਜ਼ਬਤ ਹੋਣੀ ਹੈ। ਪਹਿਲੀ ਸਰਕਾਰ ਹੈ ਜਿਹਨੇ 2 ਸਾਲ ਤੋਂ, ਕਿਉਂਕਿ ਇੱਥੇ ਬੜੀਆਂ ਸਰਕਾਰਾਂ ਰਹੀਆਂ, ਕਾਂਗਰਸ ਵੀ ਰਹੀ ਹੈ ਲਗਾਤਾਰ 10 ਸਾਲ, ਅਕਾਲੀ ਦਲ ਵੀ ਰਹਿ ਗਿਆ, ਉਦੋਂ ਪਹਿਲਾਂ ਫਿਰ ਕਾਂਗਰਸ ਸੀ। ਕਿਸੇ ਸਰਕਾਰ ਨੇ ਜਿਹੜੇ ਲੋਕਾਂ ਨਾਲ ਕੀਤੇ ਵਾਅਦੇ ਸੀ ਉਹਨਾਂ ਦੇ ਵਿੱਚੋਂ ਵੀ ਮੈਨੂੰ ਲੱਗਦਾ 5% ਵਾਅਦੇ ਵੀ ਪੰਜਾਬ ਦੇ ਲੋਕਾਂ ਦੇ ਨਾਲ ਪੂਰੇ ਨਹੀਂ ਕੀਤੇ ਹੋਣੇ। ਇਹ ਪਹਿਲੀ ਸਰਕਾਰ ਹੈ ਜਿਹਨੇ ਇਕੱਲੇ ਵਾਅਦੇ ਨਹੀਂ ਪੂਰੇ ਕੀਤੇ, ਬਿਨਾਂ ਵਾਅਦਿਆਂ ਤੋਂ ਵੀ ਸੈਂਕੜੇ ਕੰਮ ਪਿਛਲੇ 2 ਸਾਲਾਂ 'ਚ ਪੰਜਾਬ 'ਚ ਕਰਤੇ। ਚਲੋ 600 ਯੂਨਿਟ ਬਿਜਲੀ ਵਾਲਾ ਤਾਂ ਵਾਅਦਾ ਕੀਤਾ ਸੀ, ਪਰ ਜਿਹੜੀ ਮੋਟਰਾਂ ਵਾਲੀ ਬਿਜਲੀ ਦਿੱਤੀ ਹੈ, ਨਹਿਰੀ ਪਾਣੀ ਦਿੱਤਾ ਹੈਗਾ, ਇਹ ਤਾਂ ਸੂਬਾ ਸਰਕਾਰ ਨੇ ਵਾਅਦਾ ਵੀ ਨਹੀਂ ਕੀਤਾ। ਸੈਂਕੜੇ ਇਦਾਂ ਦੇ ਕੰਮ ਪ੍ਰਾਈਵੇਟ ਥਰਮਲ ਖਰੀਦ ਕੇ ਸਰਕਾਰੀ ਕਰਤਾ। ਤੇ ਉਹਦੇ ਵਿੱਚੋਂ ਮਾਨ ਸਾਹਿਬ ਇੱਕ ਦੋ ਪ੍ਰੈਕਟੀਕਲ ਉਦਾਹਰਨਾਂ ਜਿਹੜੀਆਂ ਪਿਛਲੇ ਦਿਨਾਂ ਜਦੋਂ ਤੋਂ ਮੈਂ ਕੰਪੇਨ 'ਚ ਲੱਗਿਆ ਹੋਇਆ ਮੈਨੂੰ ਆਪ ਨੂੰ ਦੇਖਣ ਨੂੰ ਮਿਲੀਆਂ।
ਇੱਕ ਤਾਂ ਜਿਹੜੀਆਂ ਐਸਐਸਐਫ ਵਾਲੀਆਂ ਗੱਡੀਆਂ, ਇਹ ਕੋਈ ਚੋਣ ਮੈਨੀਫੈਸਟੋ ਦਾ ਵਾਅਦਾ ਨਹੀਂ ਸੀ, ਕਿਸੇ ਸਟੇਜ ਤੋਂ ਸਾਡੇ ਲੀਡਰ ਨੇ ਐਲਾਨ ਨਹੀਂ ਕੀਤਾ, ਵਾਅਦਾ ਨਹੀਂ ਕੀਤਾ, ਪਰ ਇਹ ਗੱਡੀਆਂ ਦੀ ਅੱਜ ਪੰਜਾਬ 'ਚ ਸ਼ੁਰੂਆਤ ਕੀਤੀ ਗਈ। ਮਾਨ ਸਾਹਿਬ, ਮੈਂ ਪਿਛਲੇ ਦਿਨੀ ਕਿਸੇ ਪ੍ਰੋਗਰਾਮ ਤੇ ਗਿਆ ਤੇ ਉੱਥੇ ਮੈਨੂੰ ਇੱਕ ਮਾਤਾ ਜੀ ਮਿਲੇ ਤੇ ਮੈਨੂੰ ਕਹਿੰਦੇ, ਜੀ ਮੇਰਾ ਧੰਨਵਾਦ ਕਰਿਓ ਮੁੱਖ ਮੰਤਰੀ ਸਾਹਿਬ ਵੱਲੋਂ, ਮੇਰੇ ਚਾਰ ਕੁੜੀਆਂ ਤੇ ਇਕੱਲਾ ਪੁੱਤ, ਉਹਦਾ ਕਹਿੰਦੇ ਐਕਸੀਡੈਂਟ ਹੋ ਗਿਆ ਤੇ ਉਹਨੂੰ ਗੱਡੀ ਚੱਕ ਕੇ ਪਹਿਲਾਂ ਬਰਨਾਲੇ ਵਾਲੇ ਹਸਪੀਟਲ ਲੈ ਕੇ ਗਈ, ਉੱਥੋਂ ਡਾਕਟਰਾਂ ਨੇ ਕਹਿਤਾ ਵੀ ਇੱਥੇ ਇਲਾਜ ਨਹੀਂ ਹੋ ਸਕਦਾ, ਇਹਨੂੰ ਪਟਿਆਲੇ ਲੈ ਕੇ ਜਾਓ। ਉਹੀ ਫਿਰ ਗੱਡੀ ਉਹਨਾਂ ਟਾਈਮ ਵੇਟ ਕੀਤੀ, ਉਹਨੂੰ ਪਟਿਆਲੇ ਲੈ ਕੇ ਗਏ ਤੇ ਉੱਥੇ ਜਾ ਕੇ ਉਹ ਬੱਚੇ ਦੀ ਜਾਨ ਬਚੀ। ਤੇ ਡਾਕਟਰ ਕਹਿੰਦਾ ਵੀ ਜੇ 15-20 ਮਿੰਟ ਵੀ ਲੇਟ ਹੋ ਜਾਂਦੇ ਤੇ ਬੱਚਾ ਬਚ ਨਹੀਂ ਸਕਦਾ। ਜੇ ਐਸਐਸਐਫ ਵਾਲੀਆਂ ਗੱਡੀਆਂ ਨਾ ਹੁੰਦੀਆਂ ਤਾਂ ਤੁਹਾਨੂੰ ਪਤਾ ਵੀ ਇੱਥੇ ਐਕਸੀਡੈਂਟ ਹੋ ਜਾਂਦੇ ਸੀ ਤੇ ਰਸਤੇ 'ਚ ਕੋਈ ਰੁਕਦਾ ਹੀ ਨਹੀਂ ਸੀ ਵੀ ਆਪਾਂ ਕਾਹਨੂੰ ਫਸਣਾ। ਤੇ ਕਿੰਨੀਆਂ ਜਾਨਾਂ, ਕਿੰਨੇ ਪੰਜਾਬ ਦੇ ਪੁੱਤ ਜਿਹੜੇ ਇਸ ਤਰ੍ਹਾਂ ਚਲੇ ਜਾਂਦੇ ਸੀ, ਘਰਾਂ ਦੇ ਚਿਰਾਗ। ਇਹ ਗੱਡੀਆਂ ਦੀ ਇੰਪੋਰਟੈਂਸ ਮੈਨੂੰ ਨਹੀਂ ਪਤਾ, ਜਿੰਨੇ ਤੁਸੀਂ ਬੈਠੇ ਹੋ ਸ਼ਾਇਦ ਤੁਹਾਨੂੰ ਵੀ ਨਾ ਪਤਾ ਹੋਵੇ, ਪਰਮਾਤਮਾ ਕਰੇ ਪਤਾ ਵੀ ਨਾ ਲੱਗੇ, ਪਰ ਉਹ ਚਾਰ ਭੈਣਾਂ ਨੂੰ ਪਤਾ ਜਿਨ੍ਹਾਂ ਦਾ ਇਕੱਲਾ ਭਰਾ ਬਚਿਆ, ਉਹ ਮਾਂ ਨੂੰ ਪਤਾ ਜਿਹਦਾ ਪੁੱਤ ਬਚਿਆ, ਤੇ ਕਿੰਨੇ ਇਦਾਂ ਦੇ ਪਿਤਾ ਬਚ ਰਹੇ ਆ ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਆ। ਸੋ ਮੈਨੂੰ ਲੱਗਦਾ ਕਿ ਜਿਹੜਾ ਕੰਮ ਹੈ ਬਹੁਤ ਵੱਡਾ ਪੁੰਨ ਦਾ ਕੰਮ, ਪਿਛਲੇ 2 ਸਾਲਾਂ 'ਚ ਜਿਹੜਾ ਜਿੰਨੇ ਫੈਸਲੇ ਲਏ ਗਏ, ਮੈਨੂੰ ਸਭ ਤੋਂ ਲੱਗਦਾ ਕਿ ਸਭ ਤੋਂ ਵੱਡਾ ਫੈਸਲਾ ਇਹ ਹੈ। ਤੇ 3 ਮਹੀਨਿਆਂ 'ਚ ਮੈਂ ਹੁਣੀ ਅਖਬਾਰ ਵੀ ਪੜ੍ਹ ਰਿਹਾ ਸੀ, 5800 ਜਾਨਾਂ ਪਿਛਲੇ 3 ਮਹੀਨਿਆਂ 'ਚ ਐਸਐਸਐਫ ਵਾਲੀਆਂ ਗੱਡੀਆਂ ਨੇ ਬਚਾਈਆਂ। ਸੋ ਇਹਦੇ ਲਈ ਸਾਰੇ ਪੰਜਾਬ ਦੇ ਲੋਕ ਤੁਹਾਡੇ ਧੰਨਵਾਦੀ ਹੈ। ਤੇ ਦੂਜਾ ਮਾਨ ਸਾਹਿਬ, ਜਿਹੜੀਆਂ ਨੌਕਰੀਆਂ ਦਿੱਤੀਆਂ ਨੇ, ਮੈਂ ਸ਼ਾਇਦ ਪਹਿਲਾਂ ਵੀ ਜ਼ਿਕਰ ਕੀਤਾ ਹੋਵੇ, ਸਾਡੇ ਉੱਥੇ ਅੜੀਸਰ ਗੁਰੂ ਘਰ ਹੈ, ਮੈਂ ਜਦੋਂ ਵੀ ਕੰਪੇਨ ਦੀ ਸ਼ੁਰੂਆਤ ਕਰਦਾ ਮੈਂ ਉੱਥੇ ਮੱਥਾ ਟੇਕਣ ਜਾਂਦਾ। ਮੈਂ ਇਸ ਵਾਰ ਵੀ ਮੱਥਾ ਟੇਕਣ ਗਿਆ ਤਾਂ ਮੈਨੂੰ ਬਾਹਰ ਬਾਬਾ ਜੀ ਨੇ ਸਰੋਪਾ ਦੇਤਾ ਤੇ ਉਸ ਤੋਂ ਬਾਅਦ ਮੈਂ ਅੰਦਰ ਦਰਬਾਰ ਸਾਹਿਬ ਚਲਾ ਗਿਆ। ਉੱਥੇ ਜਿਹੜੇ ਹੈੱਡ ਗ੍ਰੰਥੀ ਹੈ, ਤੁਹਾਡੇ ਚੋਂ ਵੀ ਬਹੁਤ ਅੜੀ ਸਾਹਿਬ ਜਾਂਦੇ ਹੋਵੋਗੇ ਹੰਡਿਆਏ, ਉਹ ਕਹਿੰਦੇ ਮੈਂ ਵੀ ਸਰੋਪਾ ਦੇਣਾ। ਮੈਂ ਕਿਹਾ ਬਾਬਾ ਜੀ ਬਾਹਰ ਵੱਡੇ ਬਾਬਾ ਜੀ ਨੇ ਦੇਤਾ, ਕੋਈ ਨਹੀਂ ਤੁਸੀਂ ਰਹਿਣ ਦਿਓ। ਉਹ ਕਹਿੰਦੇ ਸਰੋਪਾ ਮੇਰਾ ਮੁੱਖ ਮੰਤਰੀ ਸਾਹਿਬ ਦੇ ਲਈ ਹੈ, ਮੇਰੇ ਵੱਲੋਂ ਕਹਿੰਦੇ ਜਾ ਕੇ ਧੰਨਵਾਦ ਕਰਿਓ, ਮੇਰਾ ਮੁੰਡਾ ਕਿੰਨੀਆਂ ਸਰਕਾਰਾਂ ਲੰਘੀਆਂ ਭਰਤੀ ਦੇਖਦਾ ਸੀ, ਅਸੀਂ ਗਰੀਬ ਪਰਿਵਾਰ ਹੈ, ਕਦੇ 10 ਲੱਖ ਮੰਗ ਲੈਂਦੇ ਸੀ, ਕਦੇ 20 ਲੱਖ ਮੰਗ ਲੈਂਦੇ ਸੀ, ਇਹ ਕੀ ਕਹਿੰਦੇ ਉਹ ਭਰਤੀ ਹੋ ਕੇ ਆ ਗਿਆ, ਘਰੇ ਡੱਬਾ ਲੈ ਕੇ ਆਏ, ਮੈਨੂੰ ਪਤਾ ਵੀ ਨਹੀਂ ਲੱਗਿਆ ਕਿ ਮੇਰਾ ਮੁੰਡਾ ਕਦੋਂ ਪੁਲਿਸ 'ਚ ਭਰਤੀ ਹੋ ਗਿਆ। ਐਦਾਂ ਦੀਆਂ ਪ੍ਰੈਕਟੀਕਲ ਉਦਾਹਰਨਾਂ ਹਜ਼ਾਰਾਂ 'ਚ ਪੰਜਾਬ 'ਚੋਂ ਮਿਲ ਰਹੀਆਂ ਨੇ। ਤੇ ਅੱਗੇ ਹੁਣ ਅਸੀਂ ਪਿੰਡ 'ਚ ਜਾਂਦੇ ਹਾਂ ਨਾ ਮਾਨ ਸਾਹਿਬ, ਪੁੱਛਦੇ ਆ ਵੀ ਤੁਹਾਡੇ ਪਿੰਡ 'ਚੋਂ ਨੌਕਰੀਆਂ ਕਿੰਨੀਆਂ ਮਿਲਦੀਆਂ? ਉਹ ਕਹਿੰਦੇ ਆ ਜੀ ਕੋਈ ਕਹਿੰਦਾ 10 ਮਿਲੀਆਂ, ਕੋਈ ਕਹਿੰਦਾ 5। ਆ ਬਨਾਰਸੀ ਪਿੰਡ ਐਮਐਲਏ ਸਾਹਿਬ ਦੇ ਹਲਕੇ 'ਚ ਗਿਆ 56। ਅਸੀਂ ਸੱਥ 'ਚ ਖੜ ਕੇ ਚੈਲੰਜ ਕਰਦੇ ਆ ਵੀ ਜਿੰਨੇ ਧੀਆਂ ਪੁੱਤਾਂ ਨੂੰ ਤੁਹਾਡੇ ਪਿੰਡ 'ਚ ਨੌਕਰੀ ਮਿਲੀ ਹੈ, ਅਸੀਂ ਤਾਂ ਜਾਣਦੇ ਨਹੀਂ ਕਿਸੇ ਨੂੰ, ਤੁਸੀਂ ਉਹਨਾਂ ਨੂੰ ਚਾਹੇ ਸੱਥ 'ਚ ਬੁਲਾ ਕੇ ਪੁੱਛ ਲਓ, ਚਾਹੇ ਘਰੇ ਜਾ ਕੇ ਪੁੱਛ ਲਓ ਵੀ ਕਿਸੇ ਨੂੰ ਪੈਸਾ ਦੇਣਾ ਪਿਆ, ਕਿਸੇ ਨੂੰ ਸਿਫਾਰਿਸ਼ ਲਵਾਉਣੀ ਪਈ? ਨਹੀਂ। ਪਹਿਲਾਂ ਵਾਲੀਆਂ ਸਰਕਾਰਾਂ 'ਚ ਡੀਐਸਪੀ ਕੌਣ ਲੱਗਦੇ ਸੀ? ਰਵਨੀਤ ਬਿੱਟੂ ਦਾ ਭਰਾ। ਥਾਣੇਦਾਰ ਕੌਣ ਲੱਗਦੇ ਸੀ? ਪ੍ਰਤਾਪ ਬਾਜਵੇ ਦਾ ਭਤੀਜਾ, ਕਾਂਗੜ ਦਾ ਜਵਾਈ। ਇਹ ਪਹਿਲੀ ਸਰਕਾਰ ਹੈ ਭਰਾ ਮੇਰਿਓ ਜਿਹਨੇ ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਥਾਣੇਦਾਰ ਲਾਇਆ, ਡੀਐਸਪੀ ਲਾਇਆ, ਆਮ ਘਰਾਂ ਦੇ ਧੀਆਂ ਪੁੱਤਾਂ ਨੂੰ ਨੌਕਰੀਆਂ ਦਿੱਤੀਆਂ। ਸੋ ਸੰਗਰੂਰ ਵਾਲਿਓ, ਸਾਰਿਆਂ ਨੇ ਤਕੜੇ ਹੋ ਕੇ ਇਹ ਲੜਾਈ ਲੜਨੀ ਹੈ ਤੇ ਸਾਡੇ ਮੁੱਖ ਮੰਤਰੀ ਸਾਹਿਬ ਨੂੰ ਜੋ ਪਿਛਲੇ 2 ਸਾਲਾਂ ਸਰਕਾਰ ਨੇ ਕੰਮ ਕੀਤੇ ਹੈ, ਮੁੱਖ ਮੰਤਰੀ ਸਾਹਿਬ ਦਾ ਹੌਸਲਾ ਵਧਾਉਣ ਲਈ, ਸਰਕਾਰ ਦਾ ਹੌਸਲਾ ਵਧਾਉਣ ਲਈ ਤਕੜੇ ਹੋ ਕੇ ਜਿਹੜੇ ਸਾਥ ਹੈ ਸਾਰੇ ਤੁਸੀਂ ਦਿਓ। ਤੇ ਮੈਂ ਤੁਹਾਨੂੰ ਤਾਂ ਅਪੀਲ ਕਰਨੀ ਕਰਨੀ ਹੈ, ਮੈਂ ਕਾਂਗਰਸ ਪਾਰਟੀ ਦੇ ਵਰਕਰਾਂ ਨੂੰ ਵੀ ਅਪੀਲ ਕਰਦਾ, ਕਿਉਂਕਿ ਭਰਾਵੋ ਤੁਸੀਂ ਸਾਰੇ ਸੰਗਰੂਰ ਦੇ ਹੋ ਤੇ ਸੰਗਰੂਰੀਆ ਤੁਹਾਡਾ ਭਰਾ ਇਲੈਕਸ਼ਨ ਲੜ ਰਿਹਾ ਆ। ਤੁਹਾਡਾ ਉਮੀਦਵਾਰ ਵੀ ਤੇ ਦੂਜੇ ਜਿੰਨੇ ਉਮੀਦਵਾਰ ਹੈ ਸਾਰੇ ਬਾਹਰੋਂ ਆਏ ਆ। ਅਸੀਂ ਇਲਾਕੇ ਦੀ ਤਰੱਕੀ ਕਰਾਉਣੀ ਆ। ਮੈਂ ਤੁਹਾਡਾ ਆਪਣਾ, ਮੇਰਾ ਪਿੰਡ ਸੰਗਰੂਰ 'ਚ ਹੈ, ਮੇਰਾ ਘਰ ਸੰਗਰੂਰ ਲੋਕ ਸਭਾ ਦੇ ਵਿੱਚ ਹੈ। ਮੇਰਾ ਕਾਂਗਰਸੀ ਭਰਾ ਵੀ ਸਾਥ ਦੇਣ ਤੇ ਮੈਂ ਅਕਾਲੀ ਦਲ ਦੇ ਵਰਕਰਾਂ ਨੂੰ ਵੀ ਅਪੀਲ ਕਰਦਾ। ਇਹ ਅਕਾਲੀ ਦਲ ਪਾਰਟੀ ਦਾ ਤੁਹਾਡੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਭੱਠਾ ਬਿਠਾਤਾ, ਤੁਹਾਡਾ ਕੋਈ ਦੋਸ਼ ਨਹੀਂ, ਤੁਸੀਂ ਤਾਂ ਜਿਹੜੀ ਸ਼ਹੀਦਾਂ ਦੀ ਪਾਰਟੀ ਸੀ ਉਹਦੇ 'ਚ ਕੰਮ ਕੀਤਾ। ਪਰ ਮੈਂ ਤੁਹਾਨੂੰ ਅੱਜ ਬੇਨਤੀ ਕਰਦਾ, ਇਹਦੇ ਨਾਲ ਭਾਈ ਜੇ ਅਕਾਲੀ ਦਲ ਦੀ ਜ਼ਮਾਨਤ ਜ਼ਬਤ ਹੋਊਗੀ, ਥੋੜੀ ਬਹੁਤੀ ਅਗਰ ਸੁਖਬੀਰ ਸਿੰਘ ਬਾਦਲ ਨੂੰ ਵੀ ਆਊਗੀ, ਪਰ ਵੈਸੇ ਉਹਨੂੰ ਆਉਂਦੀ ਦੀਂਹਦੀ ਨਹੀਂ। ਜੇ ਆਉਂਦੀ ਹੁੰਦੀ ਤਾਂ ਇਹ ਲੱਗਦਾ ਸੀ 2017 ਚ ਵੀ ਅਕਾਲੀ ਦਲ ਬਹੁਤ ਥੱਲੇ ਚਲਾ ਗਿਆ, 14 ਸੀਟਾਂ ਰਹਿ ਗਈਆਂ। ਉਦੋਂ ਬਾਅਦ 2019 ਚ 2 ਰਹਿ ਗਈ ਐਮਪੀ, ਤੇ 2022 ਚ ਲੱਗਦਾ ਸੀ ਵੀ ਸ਼ਾਇਦ ਹੁਣ ਮਾੜਾ ਮੋਟਾ ਰਿਵਾਈਵ ਕਰ ਜੇ, 3 ਰਹਿ ਗਈਆਂ। ਤੇ ਐਤਕੀ ਮੈਨੂੰ ਲੱਗਦਾ ਆ 2024 ਚ ਇੱਕ ਵੀ ਨਹੀਂ ਆਉਂਦੀ, ਕਿਉਂਕਿ ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ, ਇਹ ਸੁਖਬੀਰ ਸਿੰਘ ਬਾਦਲ ਨੂੰ ਵੀ ਪਤਾ ਹੈ। ਇਸੇ ਕਰਕੇ ਜਿੱਤਿਆ ਹੋਇਆ ਐਮਪੀ ਹੋਵੇ, ਪਾਰਟੀ ਪ੍ਰਧਾਨ ਹੋਵੇ ਤੇ ਇਲੈਕਸ਼ਨ ਲੜਨ ਤੋਂ ਜਵਾਬ ਦੇ ਜੇ, ਉਹਨੂੰ ਪਤਾ ਹੈ ਤੇ ਬੀਬਾ ਨੂੰ ਵੀ ਪਤਾ ਹੈ। ਇਸੇ ਕਰਕੇ ਡਰਦੀ ਟਿਕਟ ਨਾ ਦਿੱਤੀ ਸੀ ਕਰਦੀ, ਕਦੇ ਬਠਿੰਡਾ ਸੋਚਦੇ ਸੀ, ਕਦੇ ਖਡੂਰ ਸਾਹਿਬ, ਕਦੇ ਫਿਰੋਜ਼ਪੁਰ। ਪਰ ਮੈਂ ਫਿਰ ਵੀ ਸਮਝਦਾ ਕਿ ਚੰਗਾ ਫੈਸਲਾ ਲਿਆ, ਕਿਉਂਕਿ ਜਦੋਂ ਹਾਰਨਾ ਹੀ ਆ ਫਿਰ ਘਰੋਂ ਦੂਰ ਜਾ ਕੇ ਕਾਹਨੂੰ ਹਾਰਨਾ, ਬਠਿੰਡਿਓਂ ਹਾਰ ਲੈਣ। ਸੋ ਬਹੁਤ ਵਧੀਆ ਫੈਸਲਾ ਬੀਬਾ ਜੀ ਦਾ। ਪਰ ਜ਼ਮਾਨਤ ਜ਼ਬਤ, ਜਿੱਤ ਹਾਰ ਵਾਲੀ ਗੱਲ ਤਾਂ ਦੂਰ, ਅਕਾਲੀ ਦਲ ਦੀ 13 ਤੋਂ 13 ਤੇ ਜ਼ਮਾਨਤ ਜ਼ਬਤ ਹੋਣੀ ਹੈ। ਸੋ ਮੈਂ ਅਕਾਲੀ ਦਲ ਵਾਲੇ ਭਰਾਵਾਂ ਨੂੰ ਵੀ ਬੇਨਤੀ ਕਰਦਾ ਤੇ ਅਕਾਲੀ ਦਲ ਦੇ ਲੀਡਰਾਂ ਨੂੰ ਵੀ, ਮੈਂ ਤਾਂ ਢੀਂਡਸਾ ਸਾਹਿਬ ਨੂੰ ਵੀ ਕਹਿਣਾ, ਕਿਉਂਕਿ ਉਹਨਾਂ ਦੇ ਨਾਲ ਵੀ ਬੜੀ ਜਾਤੀ ਮੈਂ ਸਮਝਦਾ ਜਿਹੜੀ ਸੁਖਬੀਰ ਸਿੰਘ ਬਾਦਲ ਨੇ ਕੀਤੀ ਆ, ਉਹ ਕ੍ਰੈਡੀਬਿਲਟੀ ਪਹਿਲਾਂ ਹੀ ਜ਼ੀਰੋ ਸੀ, ਹੁਣ ਤਾਂ ਹੋਰ ਵੀ ਮਾਈਨਸ 'ਚ ਚਲੀ ਗਈ। ਸੋ ਮੈਂ ਸਾਰਿਆਂ ਨੂੰ ਬੇਨਤੀ ਕਰਦਾ ਵੀ ਭਾਈ ਮੈਂ ਤੁਹਾਡਾ ਸੰਗਰੂਰੀਆ ਭਰਾ, ਸਾਥ ਦਿਓ ਤੇ ਆਪਾਂ ਸੰਗਰੂਰ ਦੀ ਇਲਾਕੇ ਦੀ ਮਾਨ ਸਾਹਿਬ ਦੀ ਅਗਵਾਈ 'ਚ ਜਿਹੜੀ ਡਿਵੈਲਪਮੈਂਟ ਕਰਨੀ ਹੈ, ਪਹਿਲਾਂ ਪੰਜਾਬ ਵਾਲੇ ਫੰਡ ਤਾਂ ਆਉਂਦੇ ਹੀ ਆਉਂਦੇ ਆ, ਕੇਂਦਰ ਵਾਲੇ ਵੀ ਲੈ ਕੇ ਆਉਣੇ ਆ, ਕਿਉਂਕਿ ਆਪਾਂ ਕੇਂਦਰ 'ਚ ਐਤਕੀ ਹਿੱਸਾ ਮੰਗਣ ਵਾਲੇ ਨਹੀਂ, ਅਲਾਇੰਸ ਦਾ ਹਿੱਸਾ ਬਣਨਾ, ਐਤਕੀ ਆਪਾਂ ਹਿੱਸਾ ਦੇਣ ਵਾਲੇ ਬਣਨਾ ਕੇਂਦਰ ਦੇ ਵਿੱਚ। ਤੁਹਾਡਾ ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ ਦੋਸਤੋ, ਜਿਵੇਂ ਤੁਸੀਂ ਵੀਡੀਓ ਦੇਖੀ ਹੈ, ਹਲਕਾ ਸੰਗਰੂਰ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ meet hayer ਨੇ ਸ਼੍ਰੋਮਣੀ ਅਕਾਲੀ ਦਲ ਪਾਰਟੀ ਦੇ ਲੀਡਰ ਸੁਖਬੀਰ ਸਿੰਘ ਬਾਦਲ ਬਾਰੇ ਜੋ ਵੀ ਬਿਆਨ ਦਿੱਤਾ ਹੈ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੀ ਹਾਜ਼ਰੀ 'ਚ, ਤੁਸੀਂ ਦੋਸਤੋ ਇਸ ਬਾਰੇ ਕੀ ਕਹਿਣਾ ਚਾਹੁੰਦੇ ਹੋ? ਹੇਠਾਂ ਕਮੈਂਟ ਕਰਕੇ ਆਪਣੇ ਵਿਚਾਰ ਜ਼ਰੂਰ ਦਿਓ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਨਾਲ ਹੀ ਦੋਸਤੋ, ਸਾਡੇ YouTube channel MAXTV ਨੂੰ ਸਬਸਕ੍ਰਾਈਬ ਕਰ ਦਿਓ ਤੇ ਬੈਲ ਵਾਲੀ ਘੰਟੀ ਨੂੰ ਨੋਟੀਫਿਕੇਸ਼ਨ ਆਲ ਤੇ ਕਰ ਦਿਓ। ਤਾਂ ਜਲਦੀ ਮਿਲਾਂਗੇ ਦੋਸਤੋ ਨੈਕਸਟ ਅਪਡੇਟ ਵੀਡੀਓ 'ਚ। ਵੀਡੀਓ ਦੇਖਣ ਲਈ ਸਾਰੇ ਦੋਸਤਾਂ ਦਾ ਬਹੁਤ ਬਹੁਤ ਧੰਨਵਾਦ।